ਪਠਾਨਕੋਟ ਵਿਕੇ ਡੀਜੀ ਮੰਦੀਪ ਸਿੰਘ ਸਿੱਧੂ ਨੇ ਅਮਰਨਾਥ ਯਾਤਰਾ ਦੇ ਚੱਲਦੇ ਬਾਡਰ ਏਰੀਆ ਮਾਧੂਪੁਰ ਵਾਵਾ ਅਲਗ ਅਲਗ ਨਾਕਿਆਂ ਤੇ ਸੁਰੱਖਿਆ ਨੂੰ ਲੈ ਕੇ ਲੀਤਾ ਜਾਇਜ਼ਾ ਐਸਐਸਪੀ ਸੁਹੇਲ ਮੀਰ ਖਾਨ ਪਠਾਨਕੋਟ ਵੀ ਡੀਆਈਜੀ ਨਾਲ ਰਹੇ ਮੌਜੂਦ ਅਮਰਨਾਥ ਯਾਤਰਾ ਵਾਵਾ ਅਲਗ ਅਲਗ ਨਾਕਿਆਂ ਤੇ ਸੁਰੱਖਿਆ ਦੇ ਪ੍ਰਬੰਧਾਂ ਨੂੰ ਲੈ ਕੇ ਡੀਆਈਜੀ ਮਨਦੀਪ ਸਿੰਘ ਸਿੱਧੂ ਵੱਲੋਂ ਬਾਰਡਰ ਏਰੀਆ ਦੇ ਅਲਗ ਅਲਗ ਨਾਕਿਆਂ ਤੇ ਸੁਰੱਖਿਆ ਨੂੰ ਲੈ ਕੇ ਜਾਇਜ਼ਾ ਜਾਇਜ਼ਾ ਲੀਤਾ ਗਿਆ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਜ਼ਿਲ੍ਹਾ ਪਠਾਨਕੋਟ ਜਿਹੜਾ ਕਿ ਬਾਰਡਰ ਏਰੀਆ ਹੈ ਤੇ ਆਏ ਦਿਨ ਕੋਈ ਨੰਨਾ ਕੋਈ ਇਨਪੁਟ ਮਿਲਦੀ ਰਹਿੰਦੀ ਹੈ ਜਿਸ ਦੇ ਚਲਦੇ ਸਾਡੀਆਂ ਸੁਰੱਖਿਆ ਫੋਰਸਾਂ ਵੀ ਸੁਰੱਖਿਆ ਨੂੰ ਲੈ ਕੇ ਅਲਰਟ ਤੇ ਹਨ ਜਿਸ ਦਾ ਜਾਇਜ਼ਾ ਡੀਆਈਜੀ ਮਨਦੀਪ ਸਿੰਘ ਸਿੱਧੂ ਵੱਲੋਂ ਬਾਰਡਰ ਏਰੀਆ ਮਾਦੋਪੁਰ ਦਾ ਦੌਰਾ ਕੀਤਾ ਤਾਂ ਕਿ ਕਿਸੇ ਤਰ੍ਹਾਂ ਦੀ ਸੁਰੱਖਿਆ ਵਿੱਚ ਚੁੱਕ ਨੰਨਾ ਹੋ ਸਕੇ ਤੇ ਕੋਈ ਅਨਸੁਖਾਵੀ ਘਟਨਾ ਨਾ ਵਾਪਰ ਸਕੇ ਵੱਲੋਂ ਜਿਹੜੀ ਅਮਰਨਾਥ ਯਾਤਰਾ ਹੈ ਉਹਦੇ ਲਈ ਵਿਆਪਕ ਜਿਹੜੇ ਸੁਰੱਖਿਆ ਇੰਤਜ਼ਾਮ ਕੀਤੇ ਵੇ ਉਹੀ ਲੜੀ ਦੇ ਵਿੱਚ ਸੀਨੀਅਰ ਆਫਿਸਰਸ ਵੱਲੋਂ ਪਿੱਛੇ ਜੇ ਡੀਜੀ ਪੰਜਾਬ ਤੇ ਸਪੈਸ਼ਲ ਡੀਜੀ ਲਾਅ ਆਂਡ ਆਰਡਰ ਉਹ ਵੀ ਵਿਜ਼ਿਟ ਕਰਕੇ ਗਏ ਆ ਪਿੱਛੇ ਜੇ ਮੀਟਿੰਗ ਵੀ ਸਟੇਟ ਕੋਆਰਡੀਨੇਸ਼ਨ ਜੀ ਐਂਡ ਕੇ ਨਾਲ ਵੀ ਹੋਈ ਸੀ ਉਸੇ ਦੇ ਵਿੱਚ ਹੀ ਸਾਰੇ ਸੀਨੀਅਰ ਆਫਿਸਰਸ ਦੀ ਡਿਊਟੀ ਲੱਗਦੀ ਹੈ ਵਾਰ-ਵਾਰ ਲੈਵਲ ਤੇ ਡੇ ਵੀ ਚੈੱਕ ਕਰਦੇ ਆ ਨਾਈਟ ਵੀ ਚੈੱਕ ਕਰਦੇ ਆ ਪਰਪਸ ਇਹ ਹੈ ਵੀ ਜਿਹੜੀ ਆਲਰੇਡੀ ਇਨਫਰਾਸਟ੍ਰਕਚਰ ਹੈ ਵੀ ਉਹਨੂੰ ਚੈੱਕ ਕਰਕੇ ਸਟਰੈਂਥਨ ਕੀਤਾ ਜਾਵੇ ਤੇ ਡਿਸਟ੍ਰਿਕਟਸ ਦੇ ਵੱਲੋਂ ਤਾਂ ਅਪਲਾਈ ਕੀਤੇ ਕੀਤੇ ਆ ਜਿਵੇਂ ਇੱਥੇ ਪਠਾਨਕੋਟ ਸੁਹੇਲ ਜਿਹੜੇ ਪੰਜਾਬ ਪੁਲਿਸ ਦੇ ਜਿਵੇਂ ਕਹਿੰਦੇ ਵਨ ਆਫ ਦੀ ਮੋਸਟ ਹਾਰਡ ਵਰਕਿੰਗ ਤੇ ਕੰਪੀਟੈਂਟ ਆਫਸਰ ਦੇ ਤੌਰ ਤੇ ਇਹਨੂੰ ਜਾਣਿਆ ਜਾਂਦਾ ਤੇ ਇਹਦੇ ਚ ਅਸੀਂ ਕੱਲ ਉੱਥੇ ਸੀ ਉੱਤੇ ਸ਼ਾਹਪੁਰ ਕੰਢੀ ਦੇ ਤੇ ਥੀਨ ਡੈਮ ਤੇ ਉੱਥੋਂ ਦੀ ਸਕਿਉਰਿਟੀ ਹੈ ਜਿਹੜੀ ਆਈਆਰਪੀ ਦੀ ਲੱਗੀ ਵੀ ਹੈ ਉਹ ਅਸੀਂ ਸਾਰੀ ਐਗਜ਼ਾਮਿਨ ਕੀਤੀ ਤੇ ਅੱਜ ਇਵੇਂ ਇੱਥੋਂ ਲੈ ਕੇ ਸਵੇਰ ਤੋਂ ਅਸੀਂ ਲੈ ਕੇ ਸ਼ਾਮ ਨੂੰ ਸ਼ੰਭੂ ਤੱਕ ਜਿਹੜਾ ਸਾਰੇ ਰੂਟ ਦੇ ਵਿੱਚ ਜਿੱਥੇ ਲੰਗਰਸ ਦੀ ਹੈਗੀ ਆ ਲੰਗਰ ਦੇ ਨਾਲ-ਨਾਲ ਉੱਥੇ ਸੀਸੀਟੀਵੀ ਲੱਗੇ ਹੋਏ ਆ ਤੇ ਉਹ ਸਾਰੀ ਸਿਕਿਉਰਿਟੀ ਨੂੰ ਚੈੱਕ ਕਰਨਾ ਜੇ ਉਹਦੇ ਵਿੱਚ ਕੋਈ ਡਿਸਟ੍ਰਿਕਟਸ ਦੇ ਵਿੱਚ ਕੋਈ ਨਿੱਕੀ-ਮੁੱਟੀ ਕੋਈ ਗੱਲਬਾਤ ਆ ਉਹਨਾਂ ਦਾ ਮਾਮਲਾ ਹੈ ਉਹ ਹੈੱਡਕੁਆਟਰ ਦੇ ਧਿਆਨ ਚ ਲਿਆਉਣਾ ਤੇ ਇਹ ਜਿਹੜਾ ਮਕਸਦ ਇਹ ਆ ਵੀ ਜਿਹੜੀ ਯਾਤਰਾ ਹੋ ਰਹੀ ਹੈ ਇਹ ਬੜੀ ਪੀਸਫੁੱਲ ਤੇ ਪੰਜਾਬ ਪੁਲਿਸ ਇੱਕ ਬੜੀ ਬਹਾਦਰ ਫੋਰਸ ਹੈ ਸਾਰੇ ਹਿੰਦੁਸਤਾਨ 'ਚ ਇਸ ਦਾ ਨਾਮ ਆਇਆ ਤੇ ਉਸੇ ਲਈ ਅਸੀਂ ਜੋ ਇਨਸਟਰਕਸ਼ਨਸ ਹੈਗੀਆਂ ਡੀਜੀ ਪੰਜਾਬ ਦੀਆਂ ਉਸੇ ਲਈ ਉਸੇ ਲੜੀ ਚ ਅਸੀਂ ਕੰਮ ਕਰ ਰਹੇ ਹਾਂ ਜੀਐਨਟੀਐਚ ਜਿਵੇਂ ਦੇਖਿਆ ਜਾ ਰਿਹਾ ਹੈ ਕਿ ਜੋ ਇਨਟਰੂਡਰ ਆਇਆ ਹੈ ਗਿਆ ਇਹ ਲਗਦਾ ਹੈ ਕਿ ਇੱਕ ਕਈ ਤਰ੍ਹਾਂ ਦੀ ਨਾ ਪੰਜਾਬ ਪੁਲਿਸ ਦੀ ਹਰ ਪੁਲਿਸ ਫੋਰਸ ਦੇ ਕਈ ਤਰ੍ਹਾਂ ਦੀ ਵਰਕਿੰਗ ਹੁੰਦੀ ਹੈ ਇੱਕ ਵਿਜੀਬਲ ਹੈ ਜਿਹੜੀ ਤੁਸੀਂ ਦੇਖ ਰਹੇ ਹੋ ਇੱਕ ਆਪਰੇਸ਼ਨਸ ਚੱਲਦੇ ਹੁੰਦੇ ਐ ਐਸਓਜੀ ਦਾ ਆਪਰੇਸ਼ਨ ਚੱਲਦਾ ਐ ਸਪੈਸ਼ਲ ਇੰਟੈਲੀਜੈਂਸ ਆਪਰੇਸ਼ਨ ਚੱਲਦੇ ਐ ਬਹੁਤ ਸਾਰੇ ਆਪਰੇਸ਼ਨ ਆ ਉਹਨਾਂ ਦੀ ਡਿਟੇਲਸ ਸਾਂਝੀਆਂ ਨਹੀਂ ਕੀਤੀਆਂ ਜਾ ਸਕਦੀਆਂ ਕਿ ਬਟ ਇਹਦੇ ਚ ਜਿਹੜੀ ਤੁਸੀਂ ਜਾਣਦੇ ਹੋ ਵੀ ਪੰਜਾਬ ਪੁਲਿਸ ਬਹੁਤ ਹੀ ਬਹਾਦਰ ਹੈ ਤੇ بڑا ਇਹਨਾਂ ਨੇ ਹਰ ਦੇਸ਼ ਨੂੰ ਆਈਬੀ ਚੁਣੌਤੀ ਜਿਨੂੰ ਕਹਿ ਦੋ ਅਸੀਂ ਹਿੰਦੁਸਤਾਨ ਦੀ ਢਾਲ ਬਣ ਕੇ ਸ਼ੁਰੂ ਤੋਂ ਹੀ ਲੜਦੇ ਆਏ ਆ ਪੰਜਾਬੀ ਇਸ ਕਰਕੇ ਵੀ ਮਾਣ ਮੱਤੇ ਬਹਾਦਰ ਤੇ ਉਸੇ ਲੜੀ ਦੇ ਵਿੱਚ ਹੀ ਪੰਜਾਬ ਪੁਲਿਸ ਦੀ ਆਉਦੀ ਹਿਸਟਰੀ ਵੀ ਹੈਗੀ ਹੈ। ਦੇਸ਼ ਦੀ ਸਿਕਿਉਰਿਟੀ, ਸੂਬੇ ਦੀ ਸਿਕਿਉਰਿਟੀ, ਆਪਸੀ ਭਾਈਚਾਰਾ ਬਣਿਆ ਰਵੇ, ਉਹੀ ਮੇਨ ਮਕਸਦ ਹੈ। ਉਸੇ ਲੜੀ ਦੇ ਵਿੱਚ ਆਏ ਆ। ਤੇ ਇੱਥੇ ਜਿਹੜੀ ਖੁਸ਼ੀ ਦੀ ਗੱਲ ਇਹ ਹੈ ਵੀ ਜਿੰਨਾ ਕਿ ਇਹਨਾਂ ਦਾ ਪਠਾਨਕੋਟ ਪੁਲਿਸ ਦਾ ਮੈਂ ਦੇਖਿਆ, ਇਹਨੂੰ ਜਿਹੜਾ ਇੰਤਜ਼ਾਮ ਦੇਖਿਆ ਜਾਂ ਲੈਵਲ ਆਫ ਕੋਆਰਡੀਨੇਸ਼ਨ ਦੇਖਿਆ, ਉਹ ਮੈਂ ਕਹੂੰਗਾ ਵੀ ਬਹੁਤ ਬੈਟਰ ਹੈ।